ਸਰਦਾਨ ਨਾਮ ਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਚੌਂ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪਤ ਦਾ ਰਾਖਾ ਆਪ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਪਾਵਨ ਪਵਿੱਤਰ ਮਹਾਵਾਕ ਹਨ। ਧਰਨ ਸਵੰਨੀ ਖੜ ਰਤਨ ਜੜਾਵੀ, ਹਰ ਪ੍ਰੇਮ ਪੁਰਖ ਮਨ ਉਠਾ, ਸਭੇ ਕਾਜ ਸੁਹਿਲੜੇ ਥੀਏ, ਗੁਰੂ ਨਾਨਕ ਸਤਿਗੁਰ ਤੁਠਾ। ਐਸੇ ਦੀਨਦਿਆਲ ਸਤਿਗੁਰੂ ਸੋਢੀ ਸੁਲਤਾਨ ਪਿਤਾ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀਓ ਮਹਾਰਾਜ, ਆਪ ਜੀ ਦੇ ਦਰ ਘਰ ਦੇ ਪ੍ਰੀਤਵਾਨ ਭਾਈ ਬਿਕਰਮਜੀਤ ਸਿੰਘ ਜੀ, ਜਿਨ੍ਹਾਂ ਤੇ ਆਪ ਜੀ ਨੇ ਅਪਾਰ ਕਿਰਪਾ ਰਹਿਮਤ ਕੀਤੀ ਹੈ। ਸਤਿਗੁਰੂ ਜੀਓ, ਬੇਅੰਤ ਦਾਤਾਂ ਬਖਸ਼ਿਸ਼ ਕੀਤੀਆਂ ਹਨ। ਸੇਵਕ ਪਰਿਵਾਰ ਨੂੰ ਆਪ ਜੀ ਨੇ ਚੱਲ ਰਹੇ ਕੇਸਾਂ ਵਿੱਚੋਂ ਫਤਿਹ ਬਖਸ਼ਿਸ਼ ਕੀਤੀ ਹੈ। ਸਮੁੱਚੇ ਹੀ ਪਰਿਵਾਰ ਵੱਲੋਂ ਬਖਸ਼ੀਆਂ ਹੋਈਆਂ ਦਾਤਾਂ ਦਾ ਕੋਟਾਨ ਕੋਟਾਨ ਧੰਨਵਾਦ ਸ਼ੁਕਰਾਨਾ ਕਰਦਿਆਂ ਹੋਇਆਂ ਸਮੁੱਚੇ ਹੀ ਪਰਿਵਾਰ ਦੀ ਚੜ੍ਹਦੀ ਕਲਾ ਦੀ ਦਾਤ ਲੈਣ ਵਾਸਤੇ ਆਪ ਜੀ ਦੇ ਪਵਿੱਤਰ ਚਰਨ ਕਮਲਾਂ ਦਾ ਓਟ ਆਸਰਾ ਲੈ ਕਰਕੇ ਆਪ ਜੀ ਦੇ ਮਹਾਨ ਪਾਵਨ ਪਵਿੱਤਰ ਸਥਾਨ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ਼ਹੀਦ ਬਾਬਾ ਗੁਰਬਖਸ਼ ਸਿੰਘ ਸਾਹਿਬ ਜੀ ਦੇ ਪਾਵਨ ਪਵਿੱਤਰ ਸਥਾਨਾਂ ਵਿਖੇ ਪਰਸੋਂ ਰੋਜ਼ ਤੋਂ ਧੁਰ ਕੀ ਬਾਣੀ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾ ਕਰਕੇ ਸੰਪੂਰਨ ਭੋਗ ਪਾਏ। ਉਪਰੰਤ ਆਪ ਜੀ ਦੇ ਹਜ਼ੂਰ ਸੁੰਦਰ ਦੀਵਾਨ ਸਜੇ, ਸਜੇ ਹੋਏ ਦੀਵਾਨਾਂ ਅੰਦਰ ਇਲਾਹੀ ਗੁਰਬਾਣੀ ਦਾ ਹਰ ਜਸ ਕੀਰਤਨ ਹੋਇਆ। ਪਾਤਸ਼ਾਹ ਜੀਓ।
ਸਤਿ ਸ੍ਰੀ ਅਕਾਲ।
ਪਾਏ ਗਏ ਨੇ ਜੀ ਪਹਿਲਾਂ ਸਭ ਤੋਂ ਪਹਿਲਾਂ।
ਦੇਖੋ, ਸਭ ਗੁਰੂ ਸਾਹਿਬ ਦਾ ਕੋਟਨ ਕੋਟ ਸ਼ੁਕਰਾਨਾ ਜੀ। ਗੁਰੂ ਸਾਹਿਬ ਨੇ ਤਰਸ ਕੀਤਾ, ਇਸ ਮੱਤ ਤੇ ਬਲ ਬਖਸ਼ਿਸ਼ ਕੀਤੇ ਕਿ ਗੁਰੂ ਸਾਹਿਬ ਦੇ ਚਰਨ ਪਰਸਣ ਦਾ ਮੌਕਾ ਮਿਲਿਆ। ਇਸੇ ਤਰ੍ਹਾਂ ਗੁਰੂ ਸਾਹਿਬ ਆਪਣੇ ਦਾਸ ਤੇ ਆਪਦੇ ਗੋਲੇ ਤੇ ਮਿਹਰ ਬਖਸ਼ਿਸ਼ਾਂ ਰੱਖਣ। ਅਸੀਂ ਕਿਨ ਕਿਨ ਭੁੱਲਣ ਹਾਰ ਹਾਂ। ਗੁਰੂ ਸਾਹਿਬ ਭੁੱਲਾਂ ਬਖਸ਼ਣ ਬਖਸ਼ਣਹਾਰ ਨੇ, ਬਖਸ਼ ਕੇ ਸਾਨੂੰ ਸੁਮੱਤ ਬਖਸ਼ਣ, ਗੁਰੂ ਵਾਲਾ ਬਣਾਉਣ, ਬਾਣੇ ਤੇ ਬਾਣੀ ਦਾ ਸਤਿਕਾਰ ਕਰਨ ਦਾ ਬਲ ਤੇ ਉੱਦਮ ਬਖਸ਼ਿਸ਼ ਕਰਨ।
ਹੁਣ ਤੱਕ ਸਤਾਈ ਮੌਤਾਂ ਹੋ ਚੁੱਕੀਆਂ ਨੇ, ਜਿਵੇਂ ਦੇਖਦੇ ਵੀ ਕਿ ਲਗਾਤਾਰ ਹੀ ਗਿਣਤੀ ਵੱਧਦੀ ਜਾ ਰਹੀ।
ਸਾਡੇ ਹਲਕੇ
ਪਰ ਜਿਹੜੇ ਜੇ ਗੱਲ ਕਰੀਏ ਤਾਂ ਬੀਤੇ ਦਿਨ ਇੱਕ ਸੋਸ਼ਲ ਮੀਡੀਆ ਵੀਡੀਓ ਵਾਇਰਲ ਹੁੰਦੀ ਹੈ, ਐਮਐਲਏ ਦੇ ਜਿਹੜਾ ਮੌਜੂਦਾ ਐਮਐਲਏ ਉਹਦੇ ਦਫ਼ਤਰ ਦੇ ਨੇੜੇ ਜਿਹੜੇ ਕਿ ਅੰਦਰ ਸ਼ਰਾਬ, ਦੇਸੀ ਸ਼ਰਾਬ ਦੀ।
ਦੇਖੋ, ਅ, ਮੌਤਾਂ ਨਾ ਜੀ ਪਹਿਲੇ ਦਿਨ ਹੀ ਹੋ ਗਈਆਂ ਸੀ। ਮੌਤਾਂ ਨੂੰ ਦਬਾਇਆ ਗਿਆ, ਲੁਕੋਇਆ ਗਿਆ। ਪਹਿਲਾਂ ਪੋਸਟਮਾਰਟਮ ਨਹੀਂ ਕਰਾਏ ਗਏ। ਸਰਕਾਰ ਵੱਲੋਂ ਹਰ ਸੰਭਵ ਕੋਸ਼ਿਸ਼ ਕੀਤੀ ਗਈ ਕਿ ਸੱਚ ਸਾਹਮਣੇ ਨਾ ਆਵੇ, ਕਿਉਂਕਿ ਇੱਕਦਮ ਹੀ ਮੌਤਾਂ ਫਿਰ ਵੱਧ ਗਈਆਂ, ਦਸ ਤੋਂ ਗਿਣਤੀ ਵੱਧ ਗਈ। ਉਸ ਗੱਲ ਦਾ ਮੀਡੀਆ ਨੇ, ਤੁਸੀਂ ਸਾਰਿਆਂ ਨੇ ਸੰਗਿਆਨ ਲਿਆ ਤਾਂ ਇਸ ਗੱਲ ਦੀ ਚਰਚਾ ਹੋਈ। ਔਰ ਉਸ ਤੋਂ ਬਾਅਦ ਵੀ ਜਦੋਂ ਮੈਂ ਆਈ ਸੀ ਯੂ 'ਚ ਵੀ ਗਿਆ, ਉਹ ਵਿਚਾਰੇ ਬੰਦੇ ਨਹੀਂ ਸੀ, ਉਹਨਾਂ ਨੂੰ ਇਕੱਲਾ ਵੈਂਟੀਲੇਟਰ ਤੇ ਪਾਇਆ ਹੋਇਆ ਸੀ, ਸਿਰਫ ਇਸ ਲਈ ਕਿ ਜੇ ਇਕੱਠੇ ਐਲਾਨ ਦਾਂਗੇ ਤੇ ਰੌਲਾ ਵੱਧ ਸਕਦਾ। ਇਸ ਲਈ ਇਹ ਮੌਤਾਂ ਬਹੁਤ ਵੱਡੀ ਗਿਣਤੀ 'ਚ ਹੋ ਚੁੱਕੀਆਂ ਸੀ, ਉਹ ਸੱਚ ਨੂੰ ਲੁਕੋਇਆ ਜਾ ਰਿਹਾ ਸੀ। ਇਹ ਸਰਕਾਰ ਇਸ ਤੋਂ ਹੀ ਗੁਨੇਗਾਰ ਹੈ। ਔਰ ਕੱਲ੍ਹ ਵੀ ਜਿਹੜੀ ਵੀਡੀਓ ਵਾਇਰਲ ਹੋਈ ਹੈ, ਐਮ ਐਲ ਏ ਜੋ ਟੌਂਗ ਸਾਹਿਬ ਦੇ ਨੇੜਿਓਂ ਜਿਹੜੇ ਉਹ ਲੈ ਕੇ ਆ ਰਹੇ ਆ, ਇਹ ਗੱਲ ਸੱਚਾਈ ਹੈ ਔਰ ਇਹ ਘਰ ਘਰ ਦੀ ਕਹਾਣੀ ਹੈ, ਪੰਜਾਬ ਦੀ ਕਹਾਣੀ ਹੈ। ਜਿਹੜੇ ਇਸ਼ਤਿਹਾਰ 'ਚ ਇਕੱਲਾ ਇਹ ਸਰਕਾਰ ਵਿਸ਼ਵਾਸ ਰੱਖ ਰਹੀ ਹੈ, ਸਾਰਾ ਕੁਛ ਪੀ ਆਰ ਐਕਸਰਸਾਈਜ਼ ਹੈ, ਮੀਡੀਆ ਦੀ ਐਕਸਰਸਾਈਜ਼ ਹੈ। ਅਸਲੀਅਤ ਗਰਾਊਂਡ ਜ਼ੀਰੋ ਤੇ ਹਾਲਾਤ ਕੁਛ ਹੋਰ ਨੇ। ਇਹ ਕੇਵਲ ਤੇ ਕੇਵਲ ਜਦ ਕੋਈ ਇਹੋ ਜਿਹਾ ਹਾਦਸਾ ਹੋ ਜਾਂਦਾ, ਉਹ 'ਤੇ ਰਿਐਕਸ਼ਨ ਵਜੋਂ ਅਸੀਂ ਵੀਹ ਫੜ ਲਏ ਜੀ, ਅਠਾਰਾਂ ਫੜ ਲਏ, ਇੱਕ ਡਰਾਮਾ ਰਚ ਕੇ ਕੰਮ ਤੇ ਮਿੱਟੀ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ। ਮਗਰ ਜੋ ਹਾਲਾਤ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਲੈ ਕੇ, ਨਸ਼ਿਆਂ ਨੂੰ ਲੈ ਕੇ ਬੜੇ ਗੰਭੀਰ ਨੇ ਔਰ ਉਹਦੇ ਲਈ ਸਿੱਧੇ ਜ਼ਿੰਮੇਵਾਰ ਭਗਵੰਤ ਮਾਨ ਔਰ ਹਰਪਾਲ ਚੀਮਾ ਹੋਰੀ ਨੇ। ਦੇਖੋ, ਮਜੀਠੇ ਲੋਕਾਂ ਦਾ, ਉਹਨਾਂ ਦੀ ਜਿਹੜੀ ਇਕੱਠ ਹੈ, ਉਹਨਾਂ ਦੀ ਹਿੰਮਤ ਦਾ, ਉਹਨਾਂ ਦੇ ਜਜ਼ਬੇ ਦਾ, ਜਿਹਦੇ ਅੱਗੇ ਸਰਕਾਰ ਨੂੰ ਝੁਕਣਾ ਪਿਆ। ਨਹੀਂ ਤਾਂ ਸਰਕਾਰ ਨੇ ਤਾਂ ਹਾਲੇ ਤੱਕ ਮੁਆਵਜ਼ਾ ਹੀ ਨਹੀਂ ਕਦੇ ਦਿੱਤਾ, ਨਾ ਸੰਗਰੂਰ 'ਚ ਨਹੀਂ ਦਿੱਤਾ। ਮਗਰ ਮੁਆਵਜ਼ਾ ਕੀ ਇਸ ਗੱਲ ਦਾ ਹੱਲ ਹੈ? ਜੇ ਰੋਕਥਾਮ ਪਹਿਲਾਂ ਕੀਤੀ ਗਈ ਹੁੰਦੀ ਤੇ ਇਹ ਹਾਲਾਤ ਹੀ ਨਾ ਪੈਦਾ ਹੁੰਦੇ, ਕਿਸੇ ਪਰਿਵਾਰ ਦਾ ਕੀਮਤੀ ਜੀ ਇਸ ਫਾਨੀ ਸੰਸਾਰ ਨੂੰ ਛੱਡ ਕੇ ਜਾਂਦਾ ਨਾ। ਸੋ ਜੋ ਅਸਲੀਅਤ ਤੁਹਾਡੇ ਸਾਹਮਣੇ ਬਣੇ ਆ, ਉਹ ਬੜੇ ਚਿੰਤਾਜਨਕ ਨੇ ਔਰ ਸਰਕਾਰ ਬੁਰੀ ਤਰ੍ਹਾਂ ਫੇਲ ਹੈ।